पत्रकार साथियों का बहुत बहुत धन्यवाद है, जो आप देश और दुनिया के कोने कोने तक हमारी आवाज पहुंचा रहे हैं, उसके लिए सदैव हम आपके ऋणी रहेंगे। आज मैं परिचय करा दूं, मेरे दाईं तरफ आदरणीय काका सिंह कोटड़ा जी बैठे हैं, उनके दाईं तरफ सुरजीत सिंह फूल जी बैठे हैं, मेरी बाईं तरफ सुखजिंदर सिंह खोसा जी बैठे हैं, उनकी बाईं तरफ बलदेव सिंह सिरसा जी बैठे हैं और उनसे बाईं तरफ दिलबाग सिंह हरिगढ़ जी बैठे हैं। साथियों, आज बहुत कई महत्वपूर्ण मुद्दों पे आपके साथ बातचीत करनी है, आपके माध्यम से पूरे देशवासियों तक संदेश पहुंचाना है। इसीलिए मैं सबसे पहले निवेदन करता हूं, आदरणीय काका सिंह कोटड़ा जी, वो अपनी बात रखेंगे। आदरणीय काका सिंह जी।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਦੇਸ਼ ਵਾਸੀਆਂ ਦੀ ਇੱਕ ਭਾਵਨਾਵਾਂ ਸੀ। ਪਤਾ ਹੈ ਕਿ jagjeet singh dallewal 26 ਤਰੀਕ ਤੋਂ ਮਰਨ ਵਰਤ ਤੇ ਬੈਠੇ ਨੇ, ਜਿਹਦਾ ਅੱਜ 33ਵਾਂ ਦਿਨ ਹੋ ਗਿਆ। 33 ਦਿਨਾਂ ਦੇ ਵਿੱਚ ਪੂਰੇ ਭਾਰਤ ਦੀ ਜਿਹਦੀ ਇੱਛਾ ਹੈ, ਉਹਨਾਂ ਨੇ ਜਤਾਈ ਆ ਸਾਡੇ ਕੋਲੇ ਆ ਕੇ ਜੀ ਅਸੀਂ dallewal ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਹਰੇਕ ਦੀ ਇੱਛਾ ਹੈ। ਬਹੁਤ ਜਿਹੜੀਆਂ ਸਾਡੀਆਂ ਭੈਣਾਂ, ਮਾਵਾਂ, ਸਾਡੇ ਬਜ਼ੁਰਗ, ਜਿਹੜੇ ਸਾਡੇ ਕਿਸਾਨ ਵਰਕਰ, ਅਸੀਂ ਉਹਨਾਂ ਨੂੰ ਮਿਲਾ ਨਹੀਂ ਸਕੇ। ਤਾਂ ਰਾਤ ਜਦੋਂ ਅਸੀਂ ਇਕੱਠੇ ਹੋਏ ਹਾਂ, dallewal ਸਾਹਿਬ ਨੇ ਮੈਨੂੰ ਇਹ ਕਿਹਾ ਕਿ ਵੀ ਜਦੋਂ ਤੁਹਾਡੇ ਕੋਲੋਂ ਬਾਹਰੋਂ ਮੈਨੂੰ ਇਹ ਪਤਾ ਲੱਗਦਾ ਬਈ ਜਿਹੜੀ ਸੰਗਤ ਆ ਰਹੀ ਹੈ, ਉਹ ਤੁਸੀਂ ਇੱਕ ਸ਼ਬਦ ਵਰਤ ਰਹੇ ਹੋ ਵੀ dallewal ਸਾਹਿਬ ਦੇ ਦਰਸ਼ਨ ਕਰਨੇ ਆ। ਤੋਂ ਮੇਰੀ ਭਾਵਨਾ ਹੈ ਕਿ ਮੈਂ ਪੂਰੇ ਦੇਸ਼ ਦੇ ਵਿੱਚ ਇਸ ਮੋਰਚੇ ਨੂੰ ਖੜਾ ਕਰਨ ਵਾਸਤੇ ਵੱਡੀਆਂ ਵੱਡੀਆਂ ਸਟੇਟਾਂ ਦੇ ਵਿੱਚ ਕਿਸਾਨ ਮੀਟਿੰਗਾਂ ਕੀਤੀਆਂ, ਰੈਲੀਆਂ ਕੀਤੀਆਂ, ਲੱਖਾਂ ਲੋਕਾਂ ਦਾ ਇਸ ਮੋਰਚੇ ਨਾਲ ਜੁੜਿਆ ਹੋਇਆ, ਜਿਹੜੇ ਇਸ ਵਕਤ ਤਿੰਨ ਮੋਰਚੇ ਪੂਰੇ ਚੱਲ ਰਹੇ ਨੇ, ਰਤਨਪੁਰਾ, ਖਨੌਰੀ, ਸ਼ੰਭੂ। ਉਹਦੇ ਵਿੱਚ ਦੀ ਕੀ ਹੋਇਆ, ਕੀ ਗਿਆ, ਮੇਰੀ ਭਾਵਨਾ ਹੈ ਕਿ ਤੁਸੀਂ ਜਲਦੀ ਹੀ ਜਿਹੜੀ ਸੰਗਤ ਹੈ ਪੂਰੇ ਦੇਸ਼ ਦੀ, ਇਕੱਲੇ punjab ਦੀ ਨਹੀਂ, ਪੂਰੇ ਦੇਸ਼ ਦੀ ਇੱਕ ਸੰਦੇਸ਼ ਦਿਓ, ਖਨੌਰੀ ਸੱਦੋ ਤੇ ਮੈਂ ਸਾਰਿਆਂ ਦੇ ਦਰਸ਼ਨ ਕਰਾਂ। ਅਸੀਂ ਫਿਰ ਉਹ ਮੀਟਿੰਗ ਦੇ ਵਿੱਚ ਵਿਚਾਰਿਆ, ਸਾਡੇ ਫੋਰਮ ਦੇ ਵਿੱਚ ਦੋਨੇ ਫੋਰਮਾਂ ਨੇ, ਕਿ ਵੀ ਠੀਕ ਹੈ ਜਿਹੜੀ dallewal ਸਾਹਿਬ ਦੀ ਇੱਛਾ ਹੈ, ਕਿਉਂਕਿ ਜਦੋਂ ਬੰਦਾ ਸੋਚਦਾ ਇਕੱਲਾ ਸਾਰੀ ਸਥਿਤੀ ਨੂੰ, ਉਹਦੇ ਅੰਦਰੋਂ ਮਨ ਚੋਂ ਜਿਹੜੀ ਭਾਵਨਾਵਾਂ ਆਉਂਦੀ ਆ, ਤੋਂ ਜਿਹੜੀ ਸਥਿਤੀ 'ਚ dallewal ਸਾਹਿਬ ਜਾ ਰਹੇ ਨੇ, ਤਾਂ ਉਹ ਮਨ ਦੀ ਉਹਨਾਂ ਦੀ ਭਾਵਨਾ ਹੈ ਕਿ ਮੈਂ ਲੱਖਾਂ ਲੋਕਾਂ ਦੇ ਵਿੱਚ ਆ ਕੇ ਹੋ ਸਕਿਆ ਜੇ ਇੱਕ ਦੋ ਸ਼ਬਦ ਜ਼ਰੂਰ ਬੋਲਾਂ। ਤਾਂ ਉਹ ਅਸੀਂ ਫੈਸਲਾ ਕੀਤਾ ਕਿ 4 ਤਰੀਕ ਨੂੰ, ਜਾਣੇ 4 ਜਨਵਰੀ ਨੂੰ ਐਸੇ ਜਗ੍ਹਾ ਦੇ ਵਿੱਚ, ਖਨੌਰੀ ਦੇ ਵਿੱਚ ਬਹੁਤ ਵੱਡੀ ਕਿਸਾਨ ਪੰਚਾਇਤ ਕਰਾਂਗੇ।
ਲੱਖਾਂ ਲੋਕ ਉਹਦੇ ਵਿੱਚ ਆਉਣਗੇ ਪੂਰੇ ਭਾਰਤ ਦੇ ਵਿੱਚੋਂ, ਇਕੱਲੇ punjab ਚੋਂ ਨਹੀਂ, ਸਾਡੇ ਹਰਿਆਣਾ, ਉੱਤਰ ਪ੍ਰਦੇਸ਼, ਸਾਰੀਆਂ ਸਟੇਟਾਂ ਦੇ ਜਿੱਥੇ ਜਿੱਥੇ dallewal ਸਾਹਿਬ ਗਏ ਨੇ, ਜਿੱਥੇ ਜਿੱਥੇ ਕੰਮ ਕੀਤਾ, ਮੀਟਿੰਗਾਂ ਕੀਤੀਆਂ ਨੇ, ਜਿੱਥੇ ਸਾਡੇ ਦੋਨੇ ਫੋਰਮ ਦੇ ਜਿਹੜੇ ਲੋਕ ਨਹੀਂ ਆ ਸਕੇ ਇੱਥੇ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਕਿ 4 ਜਨਵਰੀ ਨੂੰ 11 ਵਜੇ ਤੋਂ ਲੈ ਕੇ 3 ਵਜੇ ਤੱਕ ਇੱਥੇ ਬਹੁਤ ਵੱਡੀ ਕਿਸਾਨ ਮਹਾਂਪੰਚਾਇਤ ਕਰਾਂਗੇ, ਜਿਹਦੇ ਵਿੱਚ dallewal ਸਾਹਿਬ ਜ਼ਰੂਰ ਕੋਸ਼ਿਸ਼ ਕਰਨਗੇ, ਜਿਹੇ ਜਿਹੀ ਉਹਨਾਂ ਦੀ ਪੋਜੀਸ਼ਨ ਹੈ, ਜਿਹੇ ਜਿਹੇ ਹਾਲਾਤ ਹੈ, ਜਿਹੇ ਜਿਹਾ ਮਾਹੌਲ ਬਾਹਰੋਂ ਸਰਕਾਰਾਂ ਵੀ ਰਚ ਰਹੀਆਂ ਨੇ, ਪਰ ਇਸ ਨੂੰ ਮੰਨਦੇ ਹੋਏ ਕਿ ਰਾਤ ਜਿਹੜੀ ਮੈਨੂੰ dallewal ਸਾਹਿਬ ਨੇ ਕਹੀ ਹੈ, ਉਹਨਾਂ ਦੀ ਅਸੀਂ ਬੇਨਤੀ ਪ੍ਰਵਾਨ ਕੀਤੀ। ਸਾਡੇ ਪਹਿਲਾਂ ਤਾਂ ਮੈਂ ਦੋਨੇ ਫੋਰਮਾਂ ਦਾ ਧੰਨਵਾਦ ਕਰਦਾ ਕਿ ਜਿਹੜੀ ਉਹਨਾਂ ਦੀ ਭਾਵਨਾ ਸੀ dallewal ਸਾਹਿਬ ਦੀ, ਉਹਨਾਂ ਨੇ ਪ੍ਰਵਾਨ ਕੀਤੀ। 4 ਜਨਵਰੀ ਨੂੰ ਇੱਥੇ ਬਹੁਤ ਵੱਡਾ ਕਿਸਾਨਾਂ ਦਾ ਇਕੱਠ ਹੋਊਗਾ ਤੇ ਕੋਸ਼ਿਸ਼ ਕਰਾਂਗੇ ਕਿ dallewal ਸਾਹਿਬ ਉਹਦੇ ਦੋ ਸ਼ਬਦ ਜ਼ਰੂਰ ਬੋਲਣ। ਜੋ ਹੁਣ ਤੱਕ ਦੀ ਸਥਿਤੀ ਹੈ, ਜੋ ਸਰਕਾਰ ਨੇ ਕੀਤਾ, ਜੋ ਕਿਸਾਨਾਂ ਨੇ ਸਾਨੂੰ ਸਹਿਯੋਗ ਦਿੱਤਾ, ਸਾਰਿਆਂ ਦਾ ਉਹ ਜਿਹੜਾ ਉਹਦੇ 4 ਤਰੀਕ ਨੂੰ ਇੱਥੇ ਬੋਲਿਆ ਵੀ ਜਾਊਗਾ, ਖੁੱਲ੍ਹ ਕੇ ਸਾਰੇ ਬੁਲਾਰਿਆਂ ਨੂੰ ਬੁਲਾਇਆ ਵੀ ਜਾਊਗਾ। ਧੰਨਵਾਦ। ਅਗਲੀ ਗੱਲ।
बहुत बहुत धन्यवाद काका सिंह कोटला जी का। मैं निवेदन करूंगा आदरणीय सुखजिंदर सिंह खोसा जी, वो 30 तारीख की तैयारियों के बारे में आपको अवगत कराएंगे।
ਪ੍ਰੈਸ ਵਾਲੇ ਦੋਸਤੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪ ਸਭ ਭਲੀ ਭਾਂਤ ਜਾਣਦੇ ਹੋ ਕਿ 13 ਫਰਵਰੀ ਤੋਂ ਲੈ ਕੇ ਜਿਹੜਾ ਸੰਘਰਸ਼ ਆ ਉਹ ਬੜਾ ਪੀਸਫੁਲ ਚੱਲ ਰਿਹਾ, ਜਿੱਥੇ ਸਾਡੇ jagjeet singh dallewal 26 ਨਵੰਬਰ ਤੋਂ ਲੈ ਕੇ ਆ ਜਿਹੜਾ 32ਵਾਂ ਦਿਨ ਹੋ ਗਿਆ, ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ 33ਵਾਂ ਦਿਨ ਹੋ ਗਿਆ। ਤੇ ਉਸ ਨੂੰ ਵੇਖਦਿਆਂ ਹੋਇਆਂ ਜਿਹੜਾ 30 ਤਰੀਕ ਨੂੰ ਸਾਰਾ punjab ਬੰਦ ਦਾ ਸੱਦਾ ਦੇ ਰਹੇ ਆ। ਔਰ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਵੀ ਜਿੰਨੀਆਂ ਵੀ ਆਰਗੇਨਾਈਜੇਸ਼ਨਾਂ ਹੋਰ ਆ ਤੇ ਬਾਕੀ ਜਿਵੇਂ ਬੱਸਾਂ ਵਾਲਾ ਮਹਿਕਮਾ ਹੋਵੇ, ਚਾਹੇ ਸਾਡੇ ਕੋਲ ਜਿਵੇਂ ਪਟਵਾਰੀ ਜਿਹੜੇ punjab ਦੇ ਸੂਬਾ ਪ੍ਰਧਾਨ ਨੇ ਬਲਰਾਜ ਸਿੰਘ ਜੀ, ਉਹਨਾਂ ਨੇ ਵੀ ਕਿਹਾ ਵੀ ਅਸੀਂ ਕਾਲੇ ਬਿੱਲੇ ਲਾ ਕੇ ਉਸ ਦਿਨ ਕੋਈ ਕੰਮ ਨਹੀਂ ਕਰਾਂਗੇ। ਤੇ ਜੇ ਮੈਂ ਗੱਲ ਕਰਾਂ ਜਿੰਨੇ ਵੀ ਰਿਕਸ਼ਾ ਚਾਲਕ ਨੇ, ਟਰਾਂਸਪੋਰਟਰ ਨੇ, ਜਿੰਨੇ ਵੀ ਬੱਸਾਂ ਵਾਲੇ ਅਦਾਰੇ ਨੇ, ਜੋ ਸਾਰੇ ਅਦਾਰੇ ਨੇ, ਉਹਨਾਂ ਨੇ ਇੱਕ ਵੱਡਾ ਵਿਸ਼ਵਾਸ ਜਤਾਇਆ ਕਿ 30 ਤਰੀਕ ਨੂੰ ਟੋਟਲ punjab ਦਾ ਅਸੀਂ ਬੰਦ ਦਾ ਸਮਰਥਨ ਕਰਾਂਗੇ, ਜਿਹੜਾ ਕਿ 7 ਵਜੇ ਤੋਂ ਲੈ ਕੇ 4 ਵਜੇ ਤੱਕ ਅਸੀਂ ਜਿਹੜੀਆਂ ਦੁਕਾਨਾਂ ਵੀ ਬੰਦ ਕਰਾਂਗੇ, ਕੇਵਲ ਤੇ ਕੇਵਲ ਇਕੱਲੇ ਹਸਪਤਾਲ ਤੇ ਜੇ ਕੋਈ ਐਮਰਜੈਂਸੀ ਆ ਉਹ ਅਸੀਂ ਲਗਾਉਣ ਦੀ ਸਾਡੀ ਜ਼ਿੰਮੇਵਾਰੀ ਹੋਊਗੀ। ਜੇ ਮੈਂ ਗੱਲ ਕਰਾਂ ਸਰਕਾਰ ਦੀ, ਜਿੱਥੇ ਅੱਜ 33 ਦਿਨ ਬੀਤ ਜਾਣ ਤੇ ਸਰਕਾਰ ਹਾਲੇ ਵੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਜਿਸ ਨੂੰ ਅਸੀਂ ਜਗਾਉਣ ਦੀ ਬਾਬਤ ਇਹ ਜਿਹੜਾ 30 ਨੂੰ ਬੰਦ ਦਾ ਸੱਦਾ ਦਿੱਤਾ, ਤਾਂ ਜੋ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਇਹ ਜਿਹੜੀ ਐਜੀਟੇਸ਼ਨ ਆ ਇਹ ਇੱਕ ਕਿਸਾਨਾਂ ਲਈ ਐਜੀਟੇਸ਼ਨ ਆ, ਕਿਸਾਨੀ ਬਚਾਉਣ ਲਈ ਐਜੀਟੇਸ਼ਨ ਆ, ਤਾਂ ਜੋ ਕਿ ਟੋਟਲ ਆਵਾਮ ਨੂੰ ਅਸੀਂ ਇਸ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਜਾਗਰੂਕ ਕਰਦੇ ਹਾਂ, ਕਿਸਾਨ ਵੀਰੋ, ਤੁਸੀਂ ਸਾਰੇ ਜਾਣਿਆਂ ਨੇ 30 ਤਰੀਕ ਨੂੰ ਆਪਦੇ ਕੀਮਤੀ ਰੁਝੇਵੇਂ ਛੱਡ ਕੇ ਇਸ ਬੰਦ ਦੇ ਸੱਦੇ ਨੂੰ ਪੂਰਨ ਤੌਰ ਤੇ ਯੋਗਦਾਨ ਬਣਾਉਣਾ, ਕਿਉਂਕਿ ਅੱਜ ਲੋੜ ਆ ਕਿਸਾਨੀ ਤੇ ਪਹਿਰਾ ਦੇਣ ਤੇ, ਜਵਾਨੀ ਤੇ ਪਹਿਰਾ ਦੇਣ ਤੇ ਲੋੜ ਆ, ਕਿਉਂਕਿ ਜਿਹੜੇ ਕਿੱਤੇ ਨੇ ਸਾਰੇ ਕਿਸਾਨੀ ਨਾਲ ਜੁੜੇ ਹੋਏ ਨੇ। ਜੇ ਕਿਸਾਨੀ ਖਤਮ ਹੁੰਦੀ ਆ ਤੇ ਹੋ ਸਕਦਾ ਸਾਰੀ ਚੈਨ ਹੀ ਮਤਲਬ ਟੁੱਟ ਸਕਦੀ ਆ। ਸੋ ਸਾਰਿਆਂ ਨੂੰ ਬੇਨਤੀ ਆ ਵੀ ਜਿਹੜਾ ਆਪਾਂ 30 ਦਾ ਬੰਦ ਦਾ ਸੱਦਾ, ਇਹਨੂੰ ਵੱਡਾ ਸਫਲ ਬਣਾਈਏ। ਜਿੰਨੇ ਟਰੈਕਟਰ ਟਰਾਲੀਆਂ ਸਾਰੇ ਆਪਣੇ ਉੱਥੇ ਸ਼ਹਿਰਾਂ ਦੇ ਵਿੱਚ ਹੋਣ, ਤਾਂ ਜੋ ਕਿ ਕੋਈ ਵੀ ਵਹੀਕਲ ਜਿਹੜਾ ਉੱਥੇ ਕੋਈ ਆਵਾਜਾਈ ਜਿਹੜੀ ਪੂਰੀ ਠੱਪ ਕਰ ਸਕੀਏ। ਇੰਨੀਆਂ ਬੇਨਤੀਆਂ ਕਰਦਾ ਦਾਸ ਬੇਨਤੀ ਕਰਦਾ।
बहुत बहुत धन्यवाद आदरणीय सुखजिंदर सिंह खोसा जी का। दो बातें बोल दूं, उसके बाद आपको दीजिएगा, ठीक है। मैं साथियों, हमारे अन्य सीनियर लीडर भी बोलने हैं, उनको भी बड़े महत्वपूर्ण विषय आपके साथ साझा करने हैं। मैं उनसे अनुमति लेके दो महत्वपूर्ण बातें आपके साथ साझा करना चाह रहा हूं। पहली बात जो आदरणीय काका सिंह कोटड़ा जी ने कही, दोनों फोरमों के नेताओं के लिए सरदार जगजीत सिंह dallewal जी ने यह संदेश दिया था कि भाई अलग अलग डॉक्टरों की रिपोर्ट्स आ रही हैं कि उनकी स्थिति बहुत गंभीर है, उनकी स्थिति बड़ी नाजुक है। 33 दिन उनके आमरण अनशन को हो चुके हैं। पिछले 2-3 दिनों से पानी पीने में भी उनको समस्या आ रही है। तो उन्होंने अपनी भावना प्रकट करी कि 43-44 साल मैंने जिस किसान कौम की, किसान समाज की मैंने सेवा करी है, मैं उन सब के दर्शन करना चाह रहा हूं। उनकी भावना का सत्कार करते हुए, उनकी भावना का सम्मान करते हुए दोनों मोर्चों ने यह तय किया है कि 4 जनवरी को खनौरी मोर्चे पे देश भर से लाखों किसान इकट्ठे होंगे, बड़ी संख्या में देश के कोने कोने से किसान आएंगे। और आप देख ही रहे हैं, चाहे सोशल मीडिया प्लेटफॉर्म्स हो या कोई भी प्लेटफॉर्म हो, वहां पे सरदार जगजीत सिंह dallewal जी के आमरण अनशन की गूंज है। तो सब लोगों की, देश के सभी लोगों की भावनाओं का सत्कार करते हुए यह तय किया गया है कि 4 जनवरी को खनौरी मोर्चे पे एक बहुत बड़ी विशाल किसान महापंचायत रखी गई है। सरदार जगजीत सिंह dallewal जी सारी संगत का उस दिन दर्शन करेंगे और वो प्रयास करेंगे कि कुछ जरूरी 1 या 2 मिनट का वो संदेश भी देशवासियों के नाम देंगे। तो आपके माध्यम से तमाम देशवासियों से हमारी हाथ जोड़ के प्रार्थना है, हाथ जोड़ के ये विनती है जिस सरदार जगजीत सिंह dallewal जी ने अगली पीढ़ी के भविष्य को बचाने के लिए, किसानी को बचाने के लिए, एमएसपी गारंटी कानून दिलाने के लिए अपनी जिंदगी दांव पे लगा दी है, जिन्होंने कुछ दिन पहले मंच से आके कहा था कि जिस कुर्बानी के रास्ते पे चल पड़ा हूं, इसकी एक ही मंजिल है, या तो एमएसपी कानून बनेगा या फिर मैं अपनी जान दूंगा, मैं अपनी कुर्बानी दूंगा। तो जिस महान योद्धा जगजीत सिंह dallewal जी ने समाज के लिए इतनी बड़ी कुर्बानी का फैसला ले लिया, उनकी इच्छा है, उनकी भावना है कि वो आप सबके दर्शन करें। इसलिए तमाम देशवासियों से प्रार्थना है कि 4 जनवरी को खनौरी मोर्चे पे अधिक से अधिक संख्या में पूरी ताकत के साथ पहुंचे। इसके अलावा साथियों, एक दूसरा विषय जो आपके साथ साझा करना है वो ये है कि बहुत सारे पत्रकार साथी हमसे पूछ रहे थे, आज माननीय supreme court के अंदर लगातार दूसरे दिन सुनवाई हुई और जो आज वहां पे पूरी कार्रवाई हुई उसमें जो केंद्र सरकार के प्रतिनिधि, जो हरियाणा सरकार की तरफ से सॉलिसिटर जनरल पेश हुए, जो उनका रवैया था, जो उनका रुख था, वो बिल्कुल कल की तरह था और लोकतांत्रिक मूल्यों के अनुरूप नहीं था। किसानों की भावनाओं का सम्मान करने के अनुरूप उनका रवैया नहीं था। बार बार सुनवाई के दौरान ये बातचीत आई कि भाई केंद्र सरकार से किसानों की मांगे हैं, केंद्र सरकार को किसानों की मांगे पूरी करनी है, केंद्र सरकार को उन पे चर्चा करनी है, लेकिन ना तो केंद्र सरकार उनके ऊपर ध्यान देने को तैयार है और ना ही माननीय supreme court ने अब तक कोई जरूरी दिशा निर्देश केंद्र सरकार को दिए हैं। और भी बहुत सारी बातें वहां पे हुई। ये भी एक बातचीत आई कि भाई कुछ किसान नेता या कुछ किसान जगजीत सिंह dallewal जी पे दबाव बना रहे हैं, उनको बंधक बनाया हुआ है, इस तरीके के भी बहुत सारी चीजें आई। उसके बाद सरदार जगजीत सिंह dallewal जी ने फैसला किया, गंभीर तबीयत होने के बावजूद, बहुत नाजुक स्थिति होने के बावजूद, उन्होंने सभी देशवासियों के नाम अपना एक वीडियो संदेश जारी किया है। वो हम तमाम साथियों को अभी उपलब्ध करा देंगे और इसमें उन्होंने सारी बातों का जवाब दिया है, एक एक चीज का उन्होंने जवाब देने का प्रयास किया है। हमें ध्यान रखना चाहिए कि वो पानी तक भी नहीं पी पा रहे हैं, बहुत कम पानी पी पा रहे हैं, उसके बावजूद उन्होंने अपना ये जवाब पेश किया है देश के सामने, तमाम संवैधानिक संस्थाओं के लिए ये उन्होंने अपना संदेश जारी किया है, जिससे सारी स्थिति बिल्कुल क्लियर हो जाती है। जो उन्होंने मेन एक दो बातें कही हैं, पहली बात उन्होंने ये कहा कि छुट्टियों के दौरान माननीय supreme court में हमारे इस मुद्दे की सुनवाई चल रही है, मेरी तबीयत को लेके सुनवाई चल रही है, तो इतनी जो गंभीरता दिखाई जा रही है उसका वो धन्यवाद करते हैं। लेकिन दूसरी तरफ उसी सुनवाई के दौरान किसानों के साथ जोर जबरदस्ती करने का, किसानों के ऊपर सख्ती बरतने के आदेश दिए जाने के प्रयास किए जा रहे हैं। तो उनके मन का सवाल है कि ये किस तरीके की हमदर्दी है। इस तरीके से उन्होंने तमाम सवालों के उन्होंने इस वीडियो में जवाब दिए हैं और ये वीडियो हम आपके साथ साझा कर देंगे। उनके संदेश के ऊपर हम ज्यादा बोलें उससे बेहतर ये रहेगा कि जो उनके खुद के शब्द हैं, जो उनकी खुद की भावना है, वो आप तक पहुंच जाएंगे और आपके माध्यम से मैं उम्मीद करता हूं कि पूरे देश और पूरी दुनिया के कोने कोने तक पहुंचाने का कार्य करेंगे जो आज तक आप करते रहे हैं। मेरा निवेदन है आदरणीय बलदेव सिंह सिरसा जी, वो भी बड़ा एक महत्वपूर्ण विषय रखेंगे बलदेव सिंह सिरसा जी, उसके बाद सुरजीत सिंह फूल जी भी रखेंगे।
ਪੱਤਰਕਾਰ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਮੀਡੀਆ ਦੇ ਰਾਹੀਂ ਇੱਕ ਬਹੁਤ ਅਹਿਮ ਮੁੱਦਾ ਹੈ ਜਿਹੜਾ ਕਿ ਕੋਨੇ ਦੇਸ਼ ਦੇ ਕੋਨੇ, ਸੰਸਾਰ ਭਰ ਦੇ ਲੋਕਾਂ ਤੱਕ ਪਹੁੰਚਣਾ ਬੜਾ ਜ਼ਰੂਰੀ ਹੈ। ਉਹ ਇਹ ਹੈ ਕਿ ਤੁਹਾਨੂੰ ਪਤਾ ਹੈ ਕਿ ਜਦੋਂ ਸਾਡਾ ਅੰਦੋਲਨ 2020 ਦੇ ਵਿੱਚ ਸ਼ੁਰੂ ਹੋਇਆ ਸੀ ਤੇ ਉਸ ਅੰਦੋਲਨ ਦੇ ਚੱਲਦਿਆਂ ਸਾਡੇ ਇਸ ਅੰਦੋਲਨ ਦੀ ਹਮਾਇਤ ਵਿੱਚ NRI ਵੀਰ, ਕਲਾਕਾਰ ਵੀਰ ਅਤੇ ਧਾਰਮਿਕ ਸ਼ਖਸੀਅਤਾਂ, ਜਿਹਦੇ ਵਿੱਚ ਢਾਡੀ, ਰਾਗੀ, ਕਵੀਸ਼ਰ, ਹਰ ਤਰ੍ਹਾਂ ਦੇ ਕੌਮੀ ਪ੍ਰਚਾਰਕ ਸਾਰੇ ਧਰਮਾਂ ਦੇ ਉੱਥੇ ਪਹੁੰਚੇ। ਔਰ ਉਸ ਤੋਂ ਬਾਅਦ ਸਰਕਾਰ ਨੇ, ਕੇਂਦਰ ਸਰਕਾਰ ਨੇ ਉਹਨਾਂ ਦੇ ਉੱਤੇ ਕਾਫੀ ਜਿਹੜਾ ਸੀ ਉਹਨਾਂ ਤੇ ਦਬਾਅ ਪਾਇਆ ਔਰ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਜਿਹੜੇ ਸੀ ਉਹ ਕਸ਼ਟ ਝੱਲਣੇ ਪਏ, ਜਿਸ ਕਰਕੇ ਇਸ ਵਾਰੀ ਫੇਰ ਸਰਕਾਰ ਜਿਹੜੀ ਆ, ਸਾਨੂੰ ਇਹ ਪਤਾ ਲੱਗਿਆ ਕਿ ਸਰਕਾਰ, ਕੇਂਦਰ ਸਰਕਾਰ ਜਿਹੜੀ ਆ, ਜਿਹੜੀਆਂ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੇ, ਜਿਵੇਂ ਕਿ ਧਾਰਮਿਕ ਸ਼ਖਸੀਅਤਾਂ, ਕਲਾਕਾਰ ਜਾਂ NRI ਵੀਰ, ਉਹਨਾਂ ਦੇ ਉੱਤੇ ਦਬਾਅ ਆ ਰਹੇ ਨੇ ਕਿ ਜੇ ਤੁਸੀਂ ਸਰਦਾਰ jagjeet singh dallewal ਵੱਲੋਂ ਜੋ ਇਹ ਮਰਨ ਵਰਤ ਰੱਖਿਆ ਹੋਇਆ ਇਹਦੇ ਵਿੱਚ ਸਹਿਯੋਗ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹਦੇ ਸਿੱਟੇ ਭੁਗਤਣੇ ਪੈਣਗੇ, ਗੰਭੀਰ ਸਿੱਟੇ ਨਿਕਲਣਗੇ। ਸੋ ਜਿਸ ਕਰਕੇ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ। ਮੈਂ ਤੁਹਾਡੇ ਚੈਨਲ ਦੇ ਰਾਹੀਂ ਦੋਵਾਂ ਫੋਰਮਾਂ ਵੱਲੋਂ ਇੱਕ ਤਾਂ ਕੇਂਦਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਇਸ ਅੰਦੋਲਨ ਦੇ ਸਹਿਯੋਗੀਆਂ ਤੇ ਇਸ ਤਰ੍ਹਾਂ ਦਾ ਕੋਈ ਦਬਾਅ ਨਾ ਪਾਇਆ ਜਾਵੇ, ਕਿਉਂਕਿ ਉਹ ਆਪਣਾ ਇਖਲਾਕੀ ਫਰਜ਼ ਸਮਝ ਕੇ ਇਸ ਅੰਦੋਲਨ ਦਾ ਸਹਿਯੋਗ ਦੇ ਰਹੇ ਨੇ। ਬਾਕੀ ਮੈਂ ਸਮੁੱਚੇ ਤੌਰ ਦੇ ਉੱਤੇ ਕਲਾਕਾਰ ਵੀਰਾਂ ਨੂੰ, ਧਾਰਮਿਕ ਸ਼ਖਸੀਅਤਾਂ ਨੂੰ, NRI ਵੀਰਾਂ ਨੂੰ ਇਹ ਭਰੋਸਾ ਦਿਵਾਉਣਾ ਕਿ ਜੇ ਕਿਸੇ ਕਿਸਮ ਦੀ ਆਉਣ ਵਾਲੇ ਸਮੇਂ 'ਚ ਇਸ ਅੰਦੋਲਨ ਦੀ ਹਮਾਇਤ ਕਰਨ ਤੇ ਤੁਹਾਡੇ ਤੇ ਕੋਈ ਵੀ ਕੋਈ ਇਸ ਤਰ੍ਹਾਂ ਦਾ ਕੋਈ ਸਰਕਾਰ ਵੱਲੋਂ ਕੋਈ ਕਦਮ ਚੁੱਕਿਆ ਜਾਂਦਾ ਤੇ ਮੋਰਚਾ ਤੁਹਾਡੇ ਨਾਲ ਚਟਾਨ ਵਾਂਗ ਖੜਾ ਹੈ, ਤੁਹਾਡੇ ਪਿੱਛੇ ਹਰ ਤਰ੍ਹਾਂ ਨਾਲ ਉਹ ਖੜਾ ਰਹੇਗਾ, ਘਬਰਾਉਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मेरा निवेदन है आदरणीय सुरजीत सिंह फूल जी अपनी बात रखें।
ਪੱਤਰਕਾਰ ਸਾਥੀਓ, ਇਸ ਅੰਦੋਲਨ ਦਾ ਸਮਰਥਨ, ਇਸ ਅੰਦੋਲਨ ਦੀ ਹਮਾਇਤ ਕਿਵੇਂ ਵਿਸ਼ਾਲ ਪੱਧਰ ਤੇ ਹੋ ਰਹੀ ਹੈ, ਕਿਵੇਂ ਇਹ ਜਨ ਅੰਦੋਲਨ ਬਣ ਰਿਹਾ, ਲੋਕ ਲਹਿਰ ਬਣ ਰਹੀ ਹੈ, ਉਹਦਾ ਇੰਡੀਕੇਸ਼ਨ ਹੈ, ਉਹਦੇ ਸਾਈਨ ਕਲੀਅਰ ਕੱਟ ਆਉਣੇ ਸ਼ੁਰੂ ਹੋ ਗਏ। ਅਸੀਂ ਪਿਛਲੀਆਂ ਪੀਸੀ ਦੇ ਵਿੱਚ ਇਹ ਗੱਲ ਕਹੀ ਸੀਗੀ ਵੀ ਆਹ ਜਿਹੜਾ ਲੱਗਦਾ ਵੀ 2 ਦਿਨ ਪਿਛਲੇ ਗਿਣਤੀ ਜ਼ਿਆਦਾ ਨਹੀਂ ਵਧੀ, ਘੱਟ ਰਫ਼ਤਾਰ ਨਾਲ ਵਧੀ ਹੈ। ਉਹ ਅਸੀਂ ਕਿਹਾ ਸੀਗਾ ਵੀ ਜਿਹੜਾ ਸਾਹਿਬਜ਼ਾਦਿਆਂ ਦਾ ਯਾਦ ਦੇ ਵਿੱਚ ਜੋੜ ਮੇਲਾ ਸਭਾ ਹੈ ਜਿਹੜੀ, ਉੱਥੇ ਪੰਜਾਬ ਦੇ ਹਰ ਪਿੰਡ ਦੇ ਵਿੱਚੋਂ ਟਰੈਕਟਰ ਟਰਾਲੀਆਂ ਲੈ ਕੇ ਜਾਂਦੀ ਆ ਸੰਗਤ, ਲੰਗਰ ਲੈ ਕੇ ਜਾਂਦੀ। ਉਹ ਜਦੋਂ ਸਭਾ ਕੱਲ 27 ਨੂੰ ਸਮਾਪਤ ਹੋ ਗਈ, ਅੱਜ ਉਹਨਾਂ ਨੇ ਜਿਹੜਾ ਆਪਣਾ ਸਾਰੀਆਂ ਟਰਾਲੀਆਂ ਵਗੈਰਾ ਹੈ, ਉੱਥੋਂ ਤੁਸੀਂ ਵੇਖੋਗੇ, ਤੁਸੀਂ ਆਪਣਾ ਸੋਸ਼ਲ ਮੀਡੀਆ ਰਾਹੀਂ ਸਾਨੂੰ ਵੀਡੀਓ ਮਿਲ ਗਈਆਂ ਨੇ ਆਨੰਦ ਆਪਣਾ ਫਤਿਹਗੜ੍ਹ ਸਾਹਿਬ ਤੋਂ। ਉੱਥੇ ਜਿਹੜੇ ਵੱਡੇ ਇਕੱਠ ਹੋਇਆ ਸਭਾ ਦੇ, ਉੱਥੇ ਜਿਹੜੇ ਸੰਚਾਲਕ ਸੀਗੇ ਉਹਨਾਂ ਸਭਾਵਾਂ ਦੇ, ਉਹਨਾਂ ਨੇ ਕਿਹਾ ਵੀ ਉਹ ਮੋਰਚਾ ਜਿਹੜਾ ਖਨੌਰੀ ਸ਼ੰਭੂ ਬਾਰਡਰ ਤੇ, ਰਤਨਪੁਰੇ ਬਾਰਡਰ ਤੇ ਹੈ ਕਿਸਾਨੀ ਨੂੰ ਬਚਾਉਣ ਦੀ ਖਾਤਰ, ਉਹ ਵੀ ਸਾਡਾ ਹੈ। ਉਹਨਾਂ ਨੇ ਅਪੀਲ ਕੀਤੀ ਸੀਗੀ ਵੀ ਇਹ ਟਰੈਕਟਰ ਟਰਾਲੀਆਂ ਤਰਪਾਲਾਂ ਵਾਲੀਆਂ ਘਰਾਂ ਨੂੰ ਨਹੀਂ ਮੋੜਨੀਆਂ ਚਾਹੀਦੀਆਂ, ਇਹ ਟਰੈਕਟਰ ਟਰਾਲੀਆਂ ਸ਼ੰਭੂ khanauri border ਤੇ ਤੇ ਸ਼ੰਭੂ ਬਾਰਡਰ ਤੇ ਜਾਣੀਆਂ ਚਾਹੀਦੀਆਂ ਨੇ। ਤੇ ਉਹਨਾਂ ਨੂੰ ਅਪੀਲ ਮੰਨਦੇ ਹੋਏ ਅੱਜ ਉਹ ਟਰਾਲੀਆਂ ਇੱਥੇ ਆ ਰਹੀਆਂ, ਰਾਤ ਤੱਕ ਪਹੁੰਚ ਜਾਣਗੀਆਂ। ਉਹਨਾਂ ਦੀਆਂ ਵੀਡੀਓ ਸਾਡੇ ਕੋਲੇ ਪਹੁੰਚ ਗਈਆਂ ਨੇ। ਇਹ ਜਿਹੜਾ ਸਮਰਥਨ ਦਾ, ਵਿਸ਼ਾਲ ਸਮਰਥਨ ਦਾ ਸੰਕੇਤ ਹੈ ਇੱਕ। ਦੂਸਰਾ, ਕੱਲ ਜਿਵੇਂ ਅਸੀਂ ਕਿਹਾ ਸੀ ਵੀ 27 ਤਰੀਕ ਨੂੰ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ, ਜ਼ਿਲ੍ਹਾ ਪੱਧਰਾਂ ਤੇ ਇੱਕ ਇੱਕ ਸਾਰੀਆਂ ਜਿਹੜੀਆਂ ਹਮਾਇਤੀ ਸਮਰਥਨ ਦੇਣ ਵਾਲੀਆਂ ਜਨਤਕ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ ਸਾਡੀਆਂ, ਉਹਨਾਂ ਦੀਆਂ ਕੱਲ ਮੀਟਿੰਗਾਂ ਹੋ ਗਈਆਂ। ਬਕਾਇਦਾ ਸਾਰੀ ਪਲੈਨਿੰਗ ਬਣ ਗਈ 30 ਤਰੀਕ ਦੀ, ਕਿੱਥੇ ਕਿੱਥੇ ਕਿਹੜੇ ਕਿਹੜੇ ਪੁਆਇੰਟ ਰੋਡ ਦੇ ਨੱਪਣੇ ਆ, ਕਿਹੜੇ ਰੋਡਾਂ ਦੇ ਨੱਪਣੇ ਆ, ਹੋਰ ਜਿਹੜਾ ਬਾਜ਼ਾਰਾਂ 'ਚ ਕਿਵੇਂ ਕਿਵੇਂ ਪ੍ਰਚਾਰ ਕਰਨਾ, ਪੈਂਫਲੇਟ ਵਗੈਰਾ ਵੰਡਣੇ ਆ, ਉਹ ਪੂਰੀ ਪਲੈਨਿੰਗ ਹੋ ਕੇ ਉਹ ਸਾਰੇ ਪੰਜਾਬ ਦੇ ਪੁਆਇੰਟ ਵੀ ਤੈਅ ਹੋ ਗਏ। ਉਹ ਪੁਆਇੰਟ ਅਸੀਂ ਅੱਜ ਨਹੀਂ ਦੱਸਦੇ, ਕੱਲ ਨੂੰ ਅਸੀਂ ਉਹ ਪੁਆਇੰਟ ਹੈ ਮੀਡੀਆ ਰਾਹੀਂ ਉਹ ਵੀ ਅਸੀਂ ਸਾਰੇ ਨਸ਼ਰ ਕਰ ਦੇਣੇ ਆ। ਤੀਸਰੀ ਗੱਲ ਹੈ ਜਿਹੜੀ ਕੱਲ ਅਸੀਂ ਇੱਥੇ ਪੀਸੀ 'ਚ ਕਿਹਾ ਸੀਗਾ ਵੀ ਪੰਜਾਬ ਸਰਕਾਰ ਨੂੰ ਜੋ supreme court ਨੇ ਕਿਹਾ ਵੀ 1 ਵਜੇ ਤੱਕ ਸਾਨੂੰ ਆਪਣੀ ਰਿਪੋਰਟ ਦਿਓ, ਵੀ ਉਹ ਇੱਥੋਂ ਜਗਜੀਤ ਸਿੰਘ dallewal ਨੂੰ ਇੱਥੋਂ ਸ਼ਿਫਟ ਕਰਕੇ ਹਸਪਤਾਲ ਦੇ ਵਿੱਚ ਕਰਦੇ ਆ ਜਾਂ ਨਹੀਂ ਕਰਦੇ ਆ, ਕਿਉਂ ਨਹੀਂ ਕੀਤਾ। ਉਹ ਅਸੀਂ ਜਿਹੜਾ ਪੀਸੀ 'ਚ ਕਿਹਾ ਸੀਗਾ ਵੀ ਇੱਥੋਂ ਜਬਰੀ ਸ਼ਿਫਟ ਕਰਨ ਦਾ ਅਰਥ ਕੀ ਹੋਊਗਾ, ਉਹਦੇ ਮਾਇਨੇ ਕੀ ਹੋਣਗੇ, ਉਹਦੇ ਸਿੱਟੇ ਕੀ ਹੋਣਗੇ, ਅਸੀਂ ਪੀਸੀ 'ਚ ਪੰਜਾਬ ਸਰਕਾਰ ਨੂੰ ਸੁਚੇਤ ਕਰਤਾ ਸੀ। ਦੂਸਰਾ ਵੀਡੀਓ ਸੰਦੇਸ਼ ਆ ਜੋ dallewal ਸਾਹਿਬ ਦਾ, ਉਹਨਾਂ ਨੇ ਵੀ ਇਹ ਸੁਚੇਤ ਕਰਤਾ ਸੀਗਾ ਵੀ ਜਬਰੀ ਚੱਕਣ ਦੇ ਅਰਥ ਕੀ ਹੋਣਗੇ। ਸੋ ਸਾਡਾ ਦੋਨਾਂ ਸੰਦੇਸ਼ਾਂ ਦਾ ਜਿਹੜਾ ਅਸਰ ਹੈ, ਉਹ ਅੱਜ ਜੋ ਪੰਜਾਬ ਸਰਕਾਰ ਨੇ ਜਵਾਬ ਦਿੱਤਾ, ਉਹ ਤੇ ਅਸਰ ਹੈ, ਉਹ ਸਾਫ਼ ਝਲਕਦਾ ਵੀ ਪੰਜਾਬ ਸਰਕਾਰ ਲੋਕਾਂ ਦੀਆਂ ਭਾਵਨਾਵਾਂ ਦੇ, ਲੋਕਾਂ ਦੇ ਗੁੱਸਾ ਸਹੇੜਨ ਦੀ ਬਜਾਏ supreme court ਨੂੰ ਜਵਾਬ ਦੇਣਾ ਉਹਨਾਂ ਨੂੰ ਠੀਕ ਸਮਝਿਆ। ਇਹ ਅਸੀਂ ਸਮਝਦੇ ਆ, ਇਹ ਵੀ ਸਾਡੀ ਇੱਕ ਜਿੱਤ ਹੈ। ਪੰਜਾਬ ਸਰਕਾਰ ਨੂੰ ਜਿਹੜਾ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਪਿੱਛੇ ਹਟਣਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मेरा निवेदन है, दिलबाग सिंह हरिगढ़ जी वो बोलेंगे, उसके बाद हम सवाल जवाब कर लेंगे। काका सिंह जी, आप आ जाओ तो इसको साथ में ले लो, कोई सवाल नहीं।
ਪੱਤਰਕਾਰ ਸਾਥੀਓ,
भाई जी, एक मिनट, हाँ जी।
ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਮਾਧਿਅਮ ਰਾਹੀਂ ਸਾਡੇ ਆਗੂਆਂ ਨੇ ਆਪੋ ਆਪਣੇ ਮੰਗਾਂ ਦੇ ਮੁੱਦਿਆਂ ਦੇ ਉੱਤੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਅਸੀਂ ਸਾਡੇ ਦੇਸ਼ ਦੇ ਕਿਸਾਨਾਂ ਨੂੰ ਇੱਕੋ ਸੱਦਾ ਦੇਣਾ ਚਾਹੁੰਦੇ ਹਾਂ। ਸਾਡੀ ਲੜਾਈ, ਸਾਡਾ ਸੰਘਰਸ਼ ਕੇਂਦਰ ਸਰਕਾਰ ਦੇ ਖਿਲਾਫ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਵਾਸਤੇ ਹੈ, ਪਰ bjp ਸਰਕਾਰ ਦਾ ਜ਼ੋਰ ਇਸ ਗੱਲ ਦੇ ਉੱਤੇ ਲੱਗਿਆ ਹੋਇਆ ਹੈ, ਮੰਗਾਂ ਮੰਨਣ ਦੀ ਥਾਂ ਸਾਡੇ ਕਿਸਾਨਾਂ ਦੇ ਸੰਘਰਸ਼ ਨੂੰ supreme court ਦੇ ਵਿੱਚ ਜਾ ਕੇ ਤਾਰਪੀਡੋ ਕਰਨ ਦੀ ਸਿਰ ਤੋੜ ਯਤਨ ਕਰ ਰਹੀ ਹੈ bjp ਸਰਕਾਰ। ਇਸ ਸਾਡੇ ਸੰਘਰਸ਼ ਨੂੰ supreme court ਵਰਸਜ ਕਿਸਾਨ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਜਾਣੀ ਚਾਹੀਦਾ ਕੇਂਦਰ ਸਰਕਾਰ ਨੂੰ ਇਹ ਹੈ ਕਿ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਹੈ, ਮੰਗਾਂ ਮੰਨੀਆਂ, ਉਹਨਾਂ ਨੂੰ ਸੁਹਿਰਦਤਾ ਦੇ ਨਾਲ ਫੌਰੀ ਤੌਰ ਤੇ ਲਾਗੂ ਕਰੇ ਤੇ ਸਾਡਾ ਵਿਸ਼ਵਾਸ ਜਿੱਤੇ। ਵਿਸ਼ਵਾਸ ਜਿੱਤਣ ਦੀ ਥਾਂ ਤੇ ਸਾਡਾ ਇਨਸਾਫ ਪਸੰਦ ਸੰਵਿਧਾਨਕ ਸੰਸਥਾਵਾਂ, ਜਿਹੜੀਆਂ ਵਿੱਚ ਅਸੀਂ ਰੱਬ ਜਿੰਨਾ ਵਿਸ਼ਵਾਸ ਰੱਖਦੇ ਹਾਂ, ਉਹਨਾਂ ਨੂੰ ਅੱਗੇ ਲਾ ਕੇ ਆਪਦੇ ਮਨ ਚਾਹੇ ਫੈਸਲੇ ਲਾਗੂ ਕਰਾਉਣ ਤੇ ਲੱਗੀਆਂ ਹੋਈਆਂ। ਇਸ ਕਰਕੇ ਸਾਡੀਆਂ ਉਹ ਸੰਵਿਧਾਨਕ ਸੰਸਥਾਵਾਂ ਦਾ ਲੋਕਾਂ ਦੇ ਵਿੱਚੋਂ ਵਿਸ਼ਵਾਸ ਗਵਾਉਣ ਤੇ bjp ਸਰਕਾਰ ਲੱਗੀ ਹੋਈ ਹੈ। ਅਸੀਂ ਇਸ ਗੱਲ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ bjp ਸਰਕਾਰ ਦੀ, ਤੇ ਸਾਡੀਆਂ ਉਹ ਸੰਵਿਧਾਨਕ ਸੰਸਥਾਵਾਂ ਦੇ ਕੋਲੋਂ ਅਸੀਂ ਆਸ ਕਰਦੇ ਹਾਂ, ਵਿਸ਼ਵਾਸ ਕਰਦੇ ਹਾਂ ਕਿ ਸਾਡੀਆਂ ਹੱਕੀ ਤੇ ਵਾਜਬ ਮੰਗਾਂ ਮਨਵਾਉਣ ਵਾਸਤੇ ਕੇਂਦਰ ਸਰਕਾਰ ਤੇ ਸ਼ਿਕੰਜਾ ਕਸਣ। ਸਾਡੇ ਕਿਸਾਨਾਂ ਦਾ ਕੋਈ ਕਸੂਰ ਨਹੀਂ। ਸਾਡਾ ਸਾਡੀਆਂ ਸੰਵਿਧਾਨਕ ਸੰਸਥਾਵਾਂ ਦੇ ਖਿਲਾਫ ਸੰਘਰਸ਼ ਨਹੀਂ ਹੈ, ਸਾਡਾ ਸੰਘਰਸ਼ bjp ਸਰਕਾਰ ਦੇ ਖਿਲਾਫ ਹੈ। ਇਸ ਕਰਕੇ ਸਾਡੀ ਦੋਵੇਂ ਫੋਰਮਾਂ ਵੱਲੋਂ ਸਾਡੀਆਂ ਸੰਵਿਧਾਨਕ ਸੰਸਥਾਵਾਂ ਨੂੰ ਬੇਨਤੀ ਹੈ ਕਿ ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਉਹ ਕੇਂਦਰ ਸਰਕਾਰ ਤੇ ਦਬਾਅ ਬਣਾਉਣ, ਸਾਡੀਆਂ ਮੰਗਾਂ ਪ੍ਰਵਾਨ ਕਰਨ, ਸਾਨੂੰ ਇਨਸਾਫ ਮਿਲੇ। ਸਾਡੇ jagjeet singh dallewal ਜੀ ਜਿਹੜੇ ਆਪਣੇ ਇੱਕ ਸਿੱਧਮ ਸਿੱਧਾ ਮੌਤ ਨੂੰ ਗਲਵੱਕੜੀ ਪਾਈ ਬੈਠੇ ਆ, ਉਹਨਾਂ ਦੀ ਕੀਮਤੀ ਜਾਨ ਨੂੰ ਅਸੀਂ ਬਚਾ ਸਕੀਏ। ਇਸੇ ਦੇ ਵਿੱਚ ਸਾਡੀਆਂ ਸੰਵਿਧਾਨਕ ਸੰਸਥਾਵਾਂ ਦਾ ਵਿਸ਼ਵਾਸ ਸਾਡੇ ਲੋਕਾਂ ਦੇ ਵਿੱਚ, ਮਿਹਨਤ ਕਰਨ ਵਾਲੇ ਕਿਰਤੀਆਂ ਦੇ ਵਿੱਚ ਹੋਰ ਵਧੂਗਾ। ਅਸੀਂ ਆਸ ਕਰਾਂਗੇ ਇਹ ਸਾਡੀਆਂ ਸੰਵਿਧਾਨਕ ਸੰਸਥਾਵਾਂ ਦੇ ਕੋਲੋਂ, ਤੇ ਇਹੀ ਸਾਡੇ ਦੇਸ਼ ਦੇ ਲੋਕਾਂ ਨੂੰ ਸੱਦਾ ਹੈ ਕਿ ਭਰਾਵੋ ਆਓ, ਜਿੱਥੇ bjp ਸਰਕਾਰ ਇੰਨੀ ਹੰਕਾਰੀ ਹੈ, ਉਹ ਸਾਡੀ ਸੰਵਿਧਾਨਕ ਸੰਸਥਾਵਾਂ ਨੂੰ ਅੱਗੇ ਲਾ ਕੇ ਸਾਡੀਆਂ ਮੰਗਾਂ ਨੂੰ ਪੈਰਾਂ ਹੇਠ ਲਤਾੜ ਰਹੀ ਹੈ ਤੇ ਉਹਨੂੰ ਕਰਾਰਾ ਜਵਾਬ ਦੇਣ ਵਾਸਤੇ ਆਪਾਂ khanauri border ਦੇ ਉੱਤੇ ਜੋ ਪ੍ਰੋਗਰਾਮ ਦਿੱਤੇ ਹੈ, ਉਹਦੇ ਵਿੱਚੋਂ ਸਮੇਤ ਪਰਿਵਾਰਾਂ ਦੇ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚ ਕੇ ਉਸ ਮੋਦੀ ਸਰਕਾਰ ਦਾ ਆਪਾਂ ਜਿਹੜਾ ਮੂੰਹ ਤੋੜ ਜਵਾਬ ਦਈਏ ਤੇ ਉਹਦਾ ਹੰਕਾਰੀ ਰਵੱਈਆ ਆਪਾਂ ਤੋੜੀਏ। ਇਸੇ ਵਿੱਚ ਸਾਡੀ ਜਿੱਤ ਹੋਊਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मुझे लगता है कि वो क्लियर कर दिया है खोसा साहब ने। बाकी वो चीज अलग से भी बाद में कल पूरी डिटेल आपके साथ साझा कर देंगे। किसी और साथी का कोई सवाल हो?
ਸਰਦਾਰ ਸਾਹਿਬ, ਆਪਨੇ ਕਿਹਾ ਕਿ ਵੀ ਕਲਾਕਾਰਾਂ ਤੇ ਉਹਨਾਂ ਤੇ ਵੀ ਇੱਕ ਸਰਕਾਰ ਦਬਾਅ ਪਾ ਰਹੀ ਹੈ, ਉਹ punjab ਸਰਕਾਰ ਦਬਾਅ ਪਾ ਰਹੀ ਹੈ, ਸੈਂਟਰ ਸਰਕਾਰ?
ਕੇਂਦਰ ਸਰਕਾਰ, ਕਿਉਂਕਿ ਜਦੋਂ ਵੀ ਉਹਨਾਂ ਦੇ ਬਾਹਰੋਂ ਕਿਸੇ ਨੇ ਆਉਣਾ ਹੁੰਦਾ, ਉਹਨਾਂ ਤੇ ਵੀ ਰੋਕ ਲੱਗਦੀ ਹੈ, ਉਹਨਾਂ ਨੂੰ ਵਾਪਸ ਭੇਜਿਆ ਜਾਂਦਾ, ਜਾਂ ਉਹਨਾਂ ਨੇ ਦੁਬਾਰਾ ਇੱਥੋਂ ਕਿਸੇ ਨੇ ਬਾਹਰ ਅਪਲਾਈ ਕਰਨਾ, ਬਾਹਰ ਕੋਈ ਵੀਜ਼ਾ ਲਵਾਉਣਾ, ਉਹਨਾਂ ਦੇ ਉੱਤੇ ਜਿਹੜਾ ਉਹ ਰੋਕ ਲੱਗ ਜਾਂਦੀ ਹੈ, ਉਹ ਕੇਂਦਰ ਸਰਕਾਰ ਕਰਦੀ ਹੈ।
हम एक चीज और स्पष्ट कर देना चाह रहे हैं कि 4 तारीख को हमारा एक बड़ा इकट्ठ यहाँ पे होगा। उसके साथ साथ हमारे दोनों फोरमों के नेताओं की, खासकर punjab और हरियाणा के नौजवानों और किसानों से ये विशेष विनती है कि जिस तरीके से संवैधानिक संस्थाओं भी उनका रवैया नजर आ रहा है और उनमें सुनवाई के दौरान केंद्र सरकार का जो रवैया नजर आ रहा है, वो कभी भी किसी भी समय मोर्चे के ऊपर जोर जबरदस्ती करने का प्रयास कर सकते हैं। इसीलिए हमारी तमाम किसानों से, नौजवानों से ये रिक्वेस्ट है, ये विनती है, जैसे आज तक आप पूरी मुस्तैदी के साथ अपनी वॉलंटियर के तौर पे ड्यूटी देते आए हैं, उसी तरीके से हमें आगे भी अपनी ड्यूटी इसी तरीके से जारी रखनी है और भी ज्यादा अपनी मुस्तैदी हमें बढ़ानी है।
4 ਜਨਵਰੀ ਨੂੰ ਐਸਕੇਐਮ ਦੇ ਲੀਡਰ ਜਾਂ ਉਹਨਾਂ ਦੇ ਕੇਡਰ ਨੇ, ਉਹ ਵੀ ਆਉਣਗੇ? ਚਲੋ, ਇਹ ਸਵਾਲ ਮੈਨੂੰ ਲੱਗਦਾ ਵੀ ਇਸ ਵੇਲੇ ਠੀਕ ਨਹੀਂਗਾ, ਪ੍ਰੋਗਰਾਮ ਸਾਡਾ ਦਿੱਤਾ ਹੋਇਆ ਠੀਕ।
ठीक है जी, बहुत बहुत शुक्रिया सर।